ਧੰਨ ਬਾਬਾ ਜਵਾਲਾ ਸਿੰਘ ਮਹਾਰਾਜ ਜੀ ਨੇ ਬਾਬਾ ਦਲੀਪ ਸਿੰਘ ਜੀ ਦਮੇਲੀ ਵਾਲਿਆਂ ਨਾਲ ਬਚਨ ਕੀਤੇ ਸੀ ਵੀ ਤੁਹਾਡਾ ਜਦੋਂ ਤੁਸੀਂ ਸੱਚਖੰਡ ਜਾਓਗੇ, ਅਸੀਂ ਕੋਲ ਹੋਵਾਂਗੇ, ਤੁਹਾਡਾ ਸਰੀਰ ਅਸੀਂ ਛਡਾਉਂਗੇ। ਇੱਕ ਵਾਰੀ ਬਾਬਾ ਜੀ ਉੱਥੇ ਸੀ ਅਨੰਦਪੁਰ ਸਾਹਿਬ, ਬਾਬਾ ਜਵਾਲਾ ਸਿੰਘ ਮਹਾਰਾਜ ਜੀ, ਸੰਤ ਬਾਬਾ ਦਲੀਪ ਸਿੰਘ ਦਮੇਲੀ ਵਾਲੇ ਆਪਣੇ ਉੱਥੇ, ਉਹਨਾਂ ਨੂੰ ਔਖਾ ਔਖਾ ਸਾਹ ਆਏ। ਉਹਨਾਂ ਨੂੰ ਮਨ 'ਚ ਐਂ ਹੋ ਗਿਆ ਵੀ ਕਿਤੇ ਮੇਰੇ ਹੁਣ ਸਰੀਰ ਨਾ ਛੁੱਟ ਜਾਵੇ, ਵੀ ਬਾਬਾ ਜੀ ਨੇ ਤਾਂ ਬਚਨ ਕਰੇ ਤੇਰੇ ਕੋਲ ਹੋਣਗੇ, ਵੀ ਬਾਬਾ ਜੀ ਤੇ ਇੰਨੀ ਦੂਰ ਅਨੰਦਪੁਰ ਸਾਹਿਬ ਹੈ। ਤੇ ਬਾਬਾ ਜੀ ਸਵੇਰੇ ਹੀ ਆ ਗਏ ਉਹਨਾਂ ਕੋਲ, ਬਾਬਾ ਜਵਾਲਾ ਸਿੰਘ ਮਹਾਰਾਜ ਸਵੇਰੇ ਹੀ ਆ ਗਏ ਉਹਨਾਂ ਕੋਲ ਤੇ ਆ ਕੇ ਆਂਦੀ ਬਚਨ ਕਰਦੇ ਐ। ਕਹਿੰਦਾ, ਕਿਆ ਗੱਲ ਹੈ ਬਾਬਾ ਜੀ, ਰਾਤ ਬਹੁਤ ਯਾਦ ਕਰਦੇ ਸੀ? ਕਹਿੰਦੇ, ਮਹਾਰਾਜ ਐਂ ਸੋਚਦੇ ਸੀ ਵੀ ਕਿਤੇ ਸਰੀਰ ਇਹ ਨਾ ਇਸ ਸਰੀਰ 'ਚ ਹੋ ਜਾਵੇ, ਵੀ ਔਖੇ ਬਹੁਤ ਸੀ। ਬਾਬਾ ਜੀ ਕਹਿੰਦੇ, ਸਾਨੂੰ ਗੁਰੂ ਨਾਨਕ ਸਾਹਿਬ ਨੇ ਦਰਗਾਹ ਦੀਆਂ ਚਾਬੀਆਂ ਦਿੱਤੀਆਂ ਹੈ, ਤਾਂ ਉਹਨਾਂ ਦੀਆਂ, ਪਰ ਉਹਨਾਂ ਨੇ ਚਾਬੀਆਂ ਦਿੱਤੀਆਂ। ਬਾਬਾ ਜੀ, ਸਾਡੇ ਹੁਕਮ ਬਿਨਾਂ ਤੁਹਾਨੂੰ ਇਸ ਸੰਸਾਰ 'ਚੋਂ।